ਇਹ ਥਾਣੇ ਲੈ ਜਾਓ ਚੱਕ ਕੇ।
ਇਹ ਥਾਣੇ ਭੇਜ ਦੇ।
ਥਾਣੇ ਲੈ ਚਲੋ ਆਪਣੇ, ਜਦੋਂ ਥਾਣੇ ਛੱਡਿਆ ਪੁੱਤ ਭੱਜ ਗਏ ਇਹਨਾਂ ਨੂੰ। ਇੱਕ ਰੋਡ ਜੀ ਭੈਣ ਜੀ, ਐ ਲੱਗਿਆ ਕਿ ਇੱਥੇ ਮੁੰਡੇ ਨੂੰ ਲਾਉਣੇ ਪਟਾ ਰੋਡ ਪਰ ਸਾਫ਼ ਕਰਾ ਲਓ।
ਉਹ ਮੈਂ ਉਹ ਚੌਂਕੀਦਾਰ ਨੂੰ ਕਹਿੰਦੀ ਆ।
ਹਾਂ, ਬੁਲਾਓ ਯਾਰਾ, ਕਰੋ ਚੱਕ ਦੋ ਕੱਚ ਜਾ ਇੱਥੋਂ ਮਾੜਾ ਮੋਟਾ ਜਿਹੜਾ ਹੈਗਾ।
ਬਾਈ ਹੋਈ ਸਾਈਡ ਤੇ ਮਾੜਾ ਜਿਹਾ।
ਮੇਰੇ ਕੋਲ ਤਾਂ ਅੱਜ ਕੱਲ੍ਹ ਕਰ ਲੋਕਾਂ ਦਾ ਨੰਬਰ ਹੀ ਹੈ ਨਹੀਂ। ਨਹੀਂ, ਉਹਦੇ ਘਰੇ ਪੁੱਤ ਬੰਦੇ ਦਾ ਪਹੁੰਚ ਜਾਣਗੇ, ਕੋਈ ਗੱਲ ਨਹੀਂ, ਆਪਾਂ ਦੇਈਏ। ਤੇਰੇ ਨਾਲ ਨਹੀਂ ਕੋਈ ਬੈਠਾ। ਆ ਕਰਾਓ ਜਾਂ ਝਾੜੂ ਝੂੜ ਦੋ, ਆਓ ਆਓ, ਬੈਰੀਕੇਡ ਅੰਦਰ ਕਰ ਲਓ, ਪਰਲਾ ਵੀ ਕਰਦੇ, ਗੱਡੀ ਕਰਦੇ, ਸਭ ਅੱਗੇ ਕਰਦੇ ਕਰਦੇ।
ਸਾਡਾ ਨਾਕਾ ਲੱਗਿਆ ਸੀ ਜੀ ਅਜੀਤਵਾਲ ਦਾਣਾ ਮੰਡੀ ਦੇ ਗੇਟ ਅੱਗੇ। ਉੱਥੇ ਪੁਲਿਸ ਮੁਲਾਜ਼ਮਾਂ ਲਈ ਪਾਰਕਿੰਗ ਬਣਾਈ ਸੀ, ਗੱਡੀਆਂ ਪਾਰਕ ਕਰਾਉਂਦੇ ਸੀਗੇ। ਧੁੰਦ ਸੀਗੀ, ਮਗਰ ਇੱਕ ਬਾਲਬੋ ਬੱਸ ਆਈ ਜਿਹੜੀ ਕਾਫੀ ਤੇਜ਼ ਸੀ, ਜਿਹਦੀ ਬ੍ਰੇਕ ਨਹੀਂ ਲੱਗੀ। ਉਹ ਦੋ ਚਾਰ ਗੱਡੀਆਂ ਨੂੰ ਫਿੱਟ ਕਰਦੀ ਹੋਈ ਪਰੇ ਦਾਣਾ ਮੰਡੀ ਦੀ ਕੰਧ ਨਾਲ ਜਾ ਕੇ ਵੱਜੀ ਜੀ, ਤੇ ਉਹ ਸਾਨੂੰ ਅਸੀਂ ਡਿੱਗ ਪਏ, ਪਤਾ ਨਹੀਂ ਲੱਗਿਆ। ਫਿਰ ਕਾਫੀ ਮੁਲਾਜ਼ਮਾਂ ਦੇ ਸੱਟਾਂ ਹੋਈਆਂ ਵੱਜੀਆਂ।
ਕਿੰਨੇ ਮੁਲਾਜ਼ਮ ਜ਼ਖਮੀ ਹੋਏ ਜੀ?
ਤਿੰਨ ਮੁਲਾਜ਼ਮ ਜ਼ਖਮੀ ਹੋ ਗਏ ਜੀ।
ਇਹ ਜਿਹੜੀ ਬੱਸ ਆ ਰਹੀ ਸੀਗੀ, ਇਹ ਕਿੱਧਰੋਂ ਆ ਕੇ ਕਿੱਧਰ ਜਾ ਰਹੀ ਸੀ?
ਇਹ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਜੀ, ludhiana ਸਾਈਡ ਨੂੰ ਜਾ ਰਹੀ ਸੀ।
ਕਿਹੜੀ ਬੱਸ ਕਿਹੜੀ ਸੀ?
ਵੋਲਵੋ ਬੱਸ ਸੀ ਜੀ।
ਤੇ ਜਿਹੜੇ ਗੱਡੀ ਦੇ ਵਿੱਚ ਮੁਲਾਜ਼ਮ ਸੀਗੇ, ਉਹਨਾਂ ਦੀ ਹਾਲਤ ਕਿੱਦਾਂ ਹੈ?
ਉਹ ਵੀ ਇੰਜਰਡ ਹੀ ਨੇ ਜੀ।
ਕਿੰਨੇ ਜਣੇ ਉਹਦੇ ਚ?
ਤਿੰਨ ਜਣੇ ਜੀ।
ਤੇ ਉਹਦਾ ਕਾਰ ਦਾ ਡਰਾਈਵਰ ਕਿੱਦਾਂ ਹੈ?
ਕਾਰ ਦਾ ਡਰਾਈਵਰ ਤਾਂ ਨਹੀਂ ਹਲੇ ਸਾਨੂੰ ਪਤਾ ਲੱਗਿਆ ਜੀ, ਉਹ ਤਾਂ ਇੱਥੇ ਆਇਆ ਨਹੀਂ। ਅਸੀਂ ਤਿੰਨ ਜਣੇ ਮੈਡੀਸਿਟੀ ਹਸਪੀਟਲ ਪਹੁੰਚ ਗਏ।
ਹੁਣ ਤੁਹਾਡੀ ਹਾਲਤ ਕਿੱਦਾਂ?
ਹਾਲਤ ਸਰ ਚੋਟਾਂ ਲੱਗੀਆਂ ਨੇ, ਹਲੇ ਪਤਾ ਲੱਗੂ ਬਾਅਦ 'ਚ।
ਇਹ ਮੁਲਾਜ਼ਮਾਂ ਦੀ ਸਰ ਵੀਆਈਪੀ ਡਿਊਟੀ ਲੱਗੀ ਸੀ। ਮਾਨਯੋਗ ਸੀਐਮ ਸਾਹਿਬ ਨੇ ਅੱਜ ਆਉਣਾ ਸੀਗਾ ਜੀ, ਉਹਦੇ ਰੈਲੀ ਤੇ ਡਿਊਟੀ ਸੀ। ਅਜੀਤਵਾਲ ਇਹਨਾਂ ਦੀ ਦਾਣਾ ਮੰਡੀ ਦੇ ਸਾਹਮਣੇ ਨਾਕਾ ਲੱਗਿਆ ਸੀਗਾ ਜੀ। ਇਹ ਕਾਰ ਪਾਰਕ ਕਰਾ ਰਹੇ ਸੀ। ਇਹ ਇੱਕ ਲੇਡੀਜ਼ ਹੈ ਜੀ ਅਮਨਜੀਤ ਕੌਰ, ਤੇ ਰਾਜਵਿੰਦਰ ਸਿੰਘ ਇੱਕ ਲੜਕਾ ਹੈ ਜੀ ਆਪਣੇ, ਤੇ ਇੱਕ ਮੁਲਾਜ਼ਮ ਇਹਨਾਂ ਦੇ ਨਾਲ ਮਨਪ੍ਰੀਤ ਕੌਰ ਸੀ ਲੇਡੀਜ਼। ਇਹ ਤਿੰਨ ਮੁਲਾਜ਼ਮ ਸੀਗੇ ਸਰ। ਇਹ ਜੋ ਪਾਸੇ ਕਰਾ ਦੀ ਗੱਡੀ ਸੀਗੀ, ਕਾਰ ਦੇ ਵਿੱਚ ਇਹਨਾਂ ਨੇ ਆਪਣੀ ਬਾਈਕ ਤੇ ਮਤਲਬ ਹੁੰਦਾ ਸੀ, ਮਗਰੋਂ ਗੱਡੀ ਵੋਲਵੋ ਕੋਈ ਬੱਸ ਆ ਜੀ, ਜੈਪੁਰ ਤੋਂ ਲੁਧਿਆਣੇ ਜਾ ਰਹੀ ਸੀ, ਉਹ ਟਕਰਾ ਗਈ ਹੈ। ਧੁੰਦ ਦੇ ਕਾਰਨ ਮਤਲਬ ਇਹਨਾਂ ਦੇ ਸੱਟਾਂ ਵੱਜੀਆਂ। ਵੈਸੇ ਮਤਲਬ ਮੁਲਾਜ਼ਮ ਠੀਕ ਹੈ ਜੀ।
ਸਰ, ਇਹ ਗੱਡੀ ਕਿਹੜੀ ਸੀ ਜਿਸ 'ਚ ਮੁਲਾਜ਼ਮ ਆ ਰਹੇ ਸੀਗੇ ਜੀ?
ਉਹ ਸਵਿਫਟ i20 ਗੱਡੀ ਹੈ ਸਰ।
ਇਹ ਆਪਦੀ ਸੀ ਇਹਨਾਂ ਦੀ?
ਆਪਦੀ ਗੱਡੀ ਸਰ, ਇਹਨੇ ਲਿਫਟ ਲਈ ਸੀਗੀ ਸਰ ਇਹਨਾਂ ਨੇ।
ਮੁਲਾਜ਼ਮਾਂ ਦੀ ਹਾਲਤ ਕਿਵੇਂ ਇਸ ਵਕਤ?
ਮੁਲਾਜ਼ਮ ਸਰ ਠੀਕ ਹੈ ਜੀ, ਬਿਲਕੁਲ ਟ੍ਰੀਟਮੈਂਟ ਹੋ ਗਿਆ। ਹਾਂਜੀ, ਮੈਡੀਸਿਟੀ ਤੇ ਇਲਾਜ ਚੱਲ ਰਿਹਾ ਵੈਸੇ ਠੀਕ ਹੈ ਜੀ।
ਕਾਰ ਚਾਲਕ ਦੀ ਹਾਲਤ ਕਿਵੇਂ?
ਕਾਰ ਚਾਲਕ ਠੀਕ ਹੈ ਜੀ, ਉਹ ਚਲਾ ਗਿਆ ਸੀਗਾ ਮੌਕੇ ਤੇ ਟ੍ਰੀਟਮੈਂਟ ਕਰਾ ਕੇ।
ਤੇ ਬੱਸ ਵਾਲਾ ਜੀ?
ਬੱਸ ਵਾਲਾ ਸਰ ਹਜੇ ਫਿਲਹਾਲ ਨਹੀਂ ਫੜਿਆ ਗਿਆ, ਬਸ ਨੰਬਰ ਟਰੇਸ ਹੋ ਗਿਆ ਜੀ ਉਹਦਾ, ਉਹਦੀ ਵੈਰੀਫਿਕੇਸ਼ਨ ਕਰਕੇ ਕਾਰਵਾਈ ਕੀਤੀ।
ਬੱਸ ਕਬਜ਼ੇ 'ਚ?
ਬੱਸ ਸਰ ਹਾਂਜੀ, ਕਿਰਾਂ ਕਬਜ਼ੇ 'ਚ ਲਈ ਹੈ ਪੁਲਿਸ ਨੇ, ਹਾਂਜੀ।
ਇਹ 'ਚ ਟੋਟਲ ਕਿੰਨੇ ਜਣੇ ਜ਼ਖਮੀ ਜੀ?
ਤਿੰਨ ਜਣੇ ਸਰ ਜ਼ਖਮੀ ਹੈ।
ਹੁਣ ਇਲਾਜ ਚੱਲ ਰਿਹਾ?
ਇਲਾਜ ਚੱਲ ਰਿਹਾ ਮੈਡੀਸਨ।